ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਕਰ ਰਹੀ ਹਾਂ ਜੀ ਟੋਕਾ, ਕਿਉਂਕਿ ਮੈਨੂੰ ਕੱਢਣੀ ਸੀ ਧਾਰ ਤੇ ਟੋਕਾ ਅੱਜ ਕਰਕੇ ਨਹੀਂ ਸੀ ਗਏ ਡਿਊਟੀ ਤੇ, ਲੇਟ ਹੋ ਰਹੇ ਸੀਗੇ ਤੇ ਡਿਊਟੀ ਤੇ ਚਲੇ ਗਏ ਤੇ ਫਿਰ ਮੈਨੂੰ ਆਪ ਹੀ ਮੈਂ ਟੋਕਾ ਕੀਤਾ। ਤੇ ਟੋਕਾ ਕਰਨ ਤੋਂ ਬਾਅਦ ਫਿਰ ਮੈਂ ਕੱਢੂੰਗੀ ਧਾਰ, ਕਿਉਂਕਿ ਮੈਂ ਆਪਣੇ ਪਿੰਡ ਵੀ ਨਾ ਟੋਕਾ ਕਰਦੀ ਰਹੀ ਹਾਂ ਤੇ ਮੈਨੂੰ ਥੋੜ੍ਹਾ ਬਾਹਲਾ ਆਉਂਦਾ ਸੀ ਟੋਕਾ ਕਰਨਾ। ਤੇ ਮੈਂ ਹੁਣ ਟੋਕਾ ਕਰ ਲਿਆ ਤੇ ਹੁਣ ਮੈਂ ਕੱਢੂੰਗੀ ਧਾਰ। ਤੇ ਆਜੋ ਫਿਰ ਆਪਾਂ ਕੱਢੀਏ ਧਾਰ। ਤੇ ਹੁਣ ਮੈਂ ਕੱਢ ਲਈ ਹੈ ਜੀ ਧਾਰ ਤੇ ਬੀਬੀ ਸਾਡੀ ਬੈਠੀ ਨਹੁੰ ਕੱਟੀ ਜਾਂਦੀ ਸੀ। ਤੇ ਇਹ ਦੇਖੋ ਆੜੂਆਂ ਦਾ ਬੂਟਾ, ਮੈਂ ਨਾ ਘਰੇ ਹੀ ਇਹ ਬੀਜ ਤਿਆਰ ਕੀਤਾ ਸੀ। ਤੇ ਇਸ ਬੂਟੇ ਨੂੰ ਨਾ ਦੂਸਰੀ ਵਾਰ ਇਹ ਫਰੂਟ ਲੱਗਾ ਹੈ, 1.5 ਕੁ ਸਾਲ ਦਾ ਇਹ ਮਸਾਂ ਹੀ ਹੋਇਆ ਹੈ।